ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮਨਦੀਪ ਰਿੰਪੀ ਜੀ, ਠੀਕ ਹੋ?
ਹਾਂਜੀ, ਵਧੀਆ ਮਨਦੀਪ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ। ਮੈਂ ਨਾ ਕਈ ਦਿਨ ਤੋਂ ਸੋਚ ਰਹੀ ਸੀ, ਮੈਂ ਤੁਹਾਡੇ ਨਾਲ ਇੱਕ ਦਿਨ ਪਹਿਲਾਂ ਵੀ ਡਿਸਕਸ ਕੀਤਾ ਸੀਗਾ ਕਿ ਜਿੱਦਾਂ ਰਿਜ਼ਲਟ ਆਏ ਨੇ ਹੁਣੇ ਥੋੜਾ ਟਾਈਮ ਪਹਿਲਾਂ ਬੱਚਿਆਂ ਦੇ, ਤੇ ਉਹਦੇ ਵਿੱਚ ਆਪਾਂ ਦੇਖ ਰਹੇ ਸੀਗੇ ਕਿ ਕੁਝ ਬੱਚਿਆਂ ਵੱਲੋਂ ਮਤਲਬ ਕਿ ਪਰਸੈਂਟੇਜ ਘੱਟ ਆਉਣ ਨਾਲ ਜਾਂ ਪੇਰੈਂਟਸ ਦੇ ਪ੍ਰੈਸ਼ਰਾਈਜ਼ ਹੋਣ ਨਾਲ ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ ਹੈ।
ਹਾਂਜੀ। ਜੀ।
ਤੇ ਇਹ ਚੀਜ਼ ਤੁਸੀਂ ਵੀ ਦੇਖ ਰਹੇ ਹੋ, ਕਾਫੀ ਜ਼ਿਆਦਾ ਵੱਧ ਰਹੀ ਹੈ ਨਾ?
ਮੈਂ ਵੀ ਸੋਚ ਰਹੀ ਸੀ ਕਿਉਂਕਿ ਸਾਡੇ ਰਿਜ਼ਲਟ ਨਾ ਅੱਜ ਨੰਬਰਾਂ ਦੀ ਖੇਡ ਬਣ ਕੇ ਰਹਿ ਗਈ, ਹੈ ਨਾ?
ਜੀ। ਬਿਲਕੁਲ ਬਿਲਕੁਲ।
ਕਿੰਨੇ ਪਰਸੈਂਟ ਆਏ ਆ, ਗੁਆਂਢੀ ਪੁੱਛਣਗੇ 80%, 90%, 100%, 97, 98।
ਜੀ ਜੀ।
ਜਦੋਂ ਕਿ ਸਾਡੇ ਸਮੇਂ 'ਚ ਤਾਂ ਇੰਨੀ ਪਰਸੈਂਟੇਜ ਹੁੰਦੀ ਨਹੀਂ ਸੀ। ਸਾਡੇ ਤਾਂ 60% ਲੈ ਕੇ ਹੀ ਬੜੇ ਭਾਗਾਂ ਵਾਲੇ ਸਮਝਦੇ 60% ਆਏ।
ਉਹਨੂੰ 90% ਦੇ ਬਰਾਬਰ ਮੰਨਦੇ ਸੀ।
ਹਾਂ, 70% ਆ ਗਏ, ਹੈ ਨਾ?
ਜੀ ਜੀ ਜੀ।
ਇਹ ਜਿਹੜੀ ਨੰਬਰਾਂ ਦੀ ਦੌੜ ਹੈ ਨਾ, ਇਹ ਕਿਤੇ ਨਾ ਕਿਤੇ ਸਾਡੇ ਵਿੱਚ, ਬੱਚਿਆਂ ਦੇ ਵਿੱਚ ਹੀਣ ਭਾਵਨਾ ਪੈਦਾ ਕਰ ਰਹੀ ਹੈ, ਉਹਨਾਂ ਨੂੰ ਅੰਦਰੋਂ ਤੋੜ ਰਹੀ ਹੈ, ਹੈ ਨਾ?
ਬਿਲਕੁਲ ਬਿਲਕੁਲ। ਜੀ ਜੀ ਜੀ।
ਅਤੇ ਸਾਨੂੰ ਪੇਰੈਂਟਸ ਨੂੰ ਵੀ ਇਸ ਗੱਲ ਲਈ ਤਿਆਰ ਰਹਿਣਾ ਚਾਹੀਦਾ ਹੈ ਕਿ ਬੱਚਿਆਂ ਨੂੰ ਕਦੇ ਵੀ ਤੁਸੀਂ ਨੰਬਰ ਨਾ ਥੋਪੋ ਵੀ ਇੰਨੇ ਨੰਬਰ ਆਉਣੇ ਚਾਹੀਦੇ ਆ।
ਜੀ ਜੀ ਜੀ। ਮੈਂ ਇੱਥੇ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਕਈ ਵਾਰੀ ਕੀ ਹੁੰਦਾ ਨਾ, ਆਪਾਂ ਕੀ ਕਹਿ ਦਿੰਦੇ ਆ ਕਿ ਸਾਡਾ ਬੱਚਾ ਦੂਸਰੇ ਬੱਚੇ ਨਾਲੋਂ ਅੱਗੇ ਜਾਵੇ।
ਜੀ।
ਅਸੀਂ ਇਹ ਚੀਜ਼ ਪੇਰੈਂਟਸ ਆਪਾਂ ਜ਼ਿਆਦਾ ਸੋਚਦੇ ਨੇ ਤੇ ਆਪਾਂ ਬੱਚੇ ਨੂੰ ਕੁੱਟਦੇ ਵੀ ਆ, ਹੈ ਨਾ, ਕਿ ਸਾਡਾ ਜਿਹੜਾ ਬੱਚਾ ਹੈ ਵੀ ਉਹਦੀ ਜਿਹੜੀ ਥਿੰਕਿੰਗ ਹੈ ਸਿਰਫ ਸਟੱਡੀ ਵੱਲ ਹੋਵੇ। ਤਾਂ ਮੈਨੂੰ ਇਹ ਲੱਗਦਾ ਵੀ ਬੱਚੇ ਨੂੰ ਇਹ ਦੇਖੋ ਵੀ ਬੱਚੇ 'ਚ ਗੁਣ ਕਿਹੜੇ ਕਿਹੜੇ ਨੇ, ਕਿਉਂਕਿ ਪੇਰੈਂਟਸ ਦੇ ਵਿੱਚ ਤਾਂ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਸਭ ਤੋਂ ਪਹਿਲਾਂ ਜਾਂਚ ਲੈਂਦਾ ਆਪਣੇ ਬੱਚੇ ਨੂੰ, ਹੈ ਨਾ।
ਜੀ। ਮੈਂ ਨਾ ਉਹੀ ਗੱਲ ਕਹਿੰਦੀ ਆ ਵੀ ਪੰਜੇ ਉਂਗਲੀ ਇੱਕ ਬਰਾਬਰ ਤਾਂ ਨਹੀਂ ਹੁੰਦੀਆਂ, ਹੈ ਨਾ?
ਬਿਲਕੁਲ
ਕੋਈ ਬੱਚਾ ਪੜ੍ਹਾਈ 'ਚ ਅੱਗੇ ਹੋ ਸਕਦਾ, ਕੋਈ ਦੌੜਾਂ 'ਚ ਅੱਗੇ ਹੋ ਸਕਦਾ, ਕਿਸੇ 'ਚ ਕੋਈ ਹੋਰ ਰੱਬ ਨੇ ਕਲਾ ਦਿੱਤੀ ਹੋ ਸਕਦੀ ਆ, ਕਿਸੇ 'ਚ ਕੋਈ ਹੋਰ ਆਰਟ ਹੋ ਸਕਦਾ।
ਬਿਲਕੁਲ ਬਿਲਕੁਲ। ਜੀ ਜੀ ਜੀ।
ਹਰ ਇੱਕ ਬੰਦੇ 'ਚ ਕੋਈ ਨਾ ਕੋਈ ਗੁਣ ਤਾਂ ਹੁੰਦਾ ਹੈ ਅਤੇ ਉਹ ਗੁਣ ਨੂੰ ਪਛਾਣਨਾ ਪਹਿਲੀ ਗੱਲ ਤਾਂ ਮਾਪਿਆਂ ਦਾ ਫਰਜ਼ ਬਣਦਾ ਹੈ ਕਿ ਉਸ ਗੁਣ ਨੂੰ ਪਛਾਣੀਏ, ਬੱਚਾ ਸਾਡਾ ਕਿੱਧਰ ਨੂੰ ਜਾ ਰਿਹਾ ਹੈ, ਉਹਦੇ ਮਨ 'ਚ ਕੀ ਹੈ।
ਜੀ। ਬਿਲਕੁਲ। ਜੀ ਜੀ।
ਠੀਕ ਹੈ, ਬੱਚਾ ਜਿਹੜਾ ਐਵਰੇਜ ਬੱਚਾ ਉਹ ਵੀ ਬਹੁਤ ਸਫਲਤਾ ਪ੍ਰਾਪਤ ਕਰ ਸਕਦਾ ਹੈ ਨਾ?
ਬਿਲਕੁਲ।
ਜ਼ਰੂਰੀ ਤਾਂ ਨਹੀਂ ਵੀ ਸਾਰੇ ਨੇ 90% ਹੀ ਲੈਣੇ ਆ, 95%।
ਕਈ ਵਾਰੀ ਮੈਮ ਪਰਸੈਂਟੇਜ ਆਪਾਂ ਜ਼ਿਆਦਾ ਲੈ ਲੈਂਦੇ ਨੇ, ਤੇ ਪਰਸੈਂਟੇਜ ਜ਼ਿਆਦਾ ਲੈਣ ਨਾਲ ਉਹ ਜਿਹੜੀ ਆਪਾਂ ਸਟੱਡੀ ਕੀਤੀ ਹੁੰਦੀ ਉਹਦੀ ਨੌਲੇਜ ਵੀ ਨਹੀਂ ਹੁੰਦੀ ਕਿਸੇ ਨੂੰ।
ਫਿਰ ਉਹੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਨੰਬਰਾਂ ਦੀ ਖੇਡ ਨਾ ਬਣਾਓ ਆਪਾਂ ਆਪਣੇ।
ਬਿਲਕੁਲ, ਰੱਟਾਫਿਕੇਸ਼ਨ ਨਹੀਂ ਹੋਣੀ ਚਾਹੀਦੀ।
ਹਾਂ, ਸਿੱਖਿਆ ਨੂੰ ਨੰਬਰਾਂ ਦੀ ਜਿਹੜੀ ਖੇਡ ਆ, ਅੰਕੜੇ ਆ, ਉਹਦੇ ਤੋਂ ਅਸੀਂ ਦੂਰ ਰੱਖੀਏ। ਪਹਿਲੀ ਗੱਲ ਤਾਂ ਬੱਚਿਆਂ ਦੇ ਵਿੱਚ ਵੀ ਇਹੀ ਗੱਲ ਭਰੋ ਕਿ ਦੇਖੋ, ਮਿਹਨਤ ਕਰੋ, ਮਿਹਨਤ ਕਰਨਾ ਤੁਹਾਡਾ ਫਰਜ਼ ਹੈ, ਹੈ ਨਾ?
ਜੀ ਜੀ ਜੀ। ਜੀ।
ਤੁਹਾਡਾ ਫਰਜ਼ ਬਣਦਾ ਕਿ ਅਸੀਂ ਮਿਹਨਤ ਕਰੀਏ ਕਿਸੇ ਏਮ ਨੂੰ, ਕਿਸੇ ਉਦੇਸ਼ ਨੂੰ ਪ੍ਰਾਪਤ ਕਰਨ ਦੇ ਲਈ।
ਬਿਲਕੁਲ।
ਸਾਨੂੰ ਮਿਹਨਤ ਕਰਨੀ ਜ਼ਰੂਰੀ ਹੈ।
ਜੀ।
ਪਰ ਇਹ ਜ਼ਰੂਰੀ ਨਹੀਂ ਹੈਗਾ ਵੀ ਜੇ ਤੁਸੀਂ ਮਿਹਨਤ ਕੀਤੀ ਤਾਂ ਤੁਹਾਡੇ 90% ਹੀ, 100% ਹੀ ਆਵੇ, ਸਭ ਤੋਂ ਅੱਗੇ ਹੀ ਨਿਕਲਣਾ ਹੈ, ਹੈ ਨਾ?
ਜੀ ਜੀ ਜੀ।
ਠੀਕ ਹੈ, ਕੰਪੀਟੀਸ਼ਨ ਦੀ ਭਾਵਨਾ ਹੈ ਜਿਹੜੀ ਕੁਛ ਹੱਦ ਤੱਕ ਜਾਇਜ਼ ਹੈ, ਹੋਣੀ ਚਾਹੀਦੀ ਹੈ ਸਫਲਤਾ ਦੇ ਲਈ।
ਜੀ।
ਪਰ ਕੰਪੀਟੀਸ਼ਨ ਦਾ ਇੱਕ ਨਸ਼ਾ ਵੀ ਨਹੀਂ ਹੋਣਾ ਚਾਹੀਦਾ ਵੀ ਜੇ ਤੁਸੀਂ ਸਫਲ ਨਹੀਂ ਹੋਏ ਉਸ ਚੀਜ਼ 'ਚ ਤਾਂ ਤੁਸੀਂ ਬਿਲਕੁਲ ਮਤਲਬ ਮਨ ਨੂੰ ਢੇਰੀ ਢਾਹ ਕੇ ਬਹਿ ਗਏ, ਹੈ ਨਾ, ਤੁਸੀਂ ਉਦਾਸ ਹੋ ਗਏ, ਤੁਸੀਂ ਡਿਪਰੈਸ਼ਨ 'ਚ ਚਲੇ ਗਏ ਇੱਕ ਤਰ੍ਹਾਂ ਨਾਲ।
ਜੀ ਜੀ। ਇੱਥੇ ਮੈਂ ਤੁਹਾਨੂੰ ਕਹਿਣਾ ਚਾਹਾਂਗੀ ਕਿ ਬੱਚਿਆਂ ਦੇ ਨਾਲ ਨਾਲ ਮਾਪਿਆਂ ਨੂੰ ਵੀ ਇਹ ਚੀਜ਼ ਨੂੰ ਸਮਝਣਾ ਚਾਹੀਦਾ, ਕਈ ਵਾਰੀ ਮੈਂ ਇਹ ਦੇਖਿਆ, ਜਿਹੜਾ ਹੁਣ ਪਿੱਛੇ ਜਿਹੇ ਇੱਕ ਸੁਸਾਈਡ ਕੇਸ ਆਪਣੇ ਕੋਲ ਸਾਹਮਣੇ ਆਇਆ ਸੀਗਾ, ਅਤੇ ਉਹਦੇ ਵਿੱਚ ਇਹ ਸੀਗਾ ਕਿ ਉਹ ਬੱਚੇ ਨੂੰ ਪੇਰੈਂਟਸ ਵੱਲੋਂ ਪ੍ਰੈਸ਼ਰਾਈਜ਼ ਕੀਤਾ ਹੋਇਆ ਸੀਗਾ ਵੀ ਇੰਨੇ ਪਰਸੈਂਟੇਜ ਕੰਪਲਸਰੀ ਹੈ ਤੇਰੇ ਲਈ, ਅਤੇ ਉਹ ਚੀਜ਼ ਵੀ ਗਲਤ ਹੈ।
ਜੀ।
ਜੋ ਬੱਚਾ ਆਪਣੇ ਵੱਲੋਂ ਮਿਹਨਤ ਕਰਕੇ ਲੈ ਕੇ ਆਉਂਦਾ ਹੈ, ਉਹਨੂੰ ਐਕਸੈਪਟ ਕਰਨ ਪੇਰੈਂਟਸ ਅਤੇ ਉਹਦੇ ਗੁਣ ਨੂੰ ਪਛਾਣਨ ਵੀ ਉਹ ਹੋਰ ਕੀ ਕਰ ਸਕਦਾ ਹੈ, ਕਿਹੜੀ ਚੀਜ਼ 'ਚ ਉਹਨੂੰ ਅਸੀਂ ਹੋਰ ਮਤਲਬ ਉੱਭਰਤਾ ਕਰਵਾਈਏ ਉਹਦੀ, ਮਤਲਬ ਉਹਨੂੰ ਕਿਸ ਚੀਜ਼ ਵੱਲ ਜ਼ਿਆਦਾ ਉਹਦਾ ਫੋਕਸ ਹੋਰ ਵੀ ਕਰਵਾਈਏ।
ਹਾਂਜੀ। ਹਾਂਜੀ, ਮੈਂ ਉਹੀ ਕਹਿੰਦੀ ਆ ਨਾ ਵੀ ਆਪਾਂ ਬੱਚਿਆਂ ਨੂੰ ਮਸ਼ੀਨ ਨਹੀਂ ਬਣਾਉਣਾ ਹੈਗਾ ਵੀ ਨੰਬਰ ਲੈ ਲਏ ਠੀਕ ਹੈ, ਨੰਬਰਾਂ ਦੇ ਨਾਲ ਨਾਲ, ਐਜੂਕੇਸ਼ਨ ਦੇ ਨਾਲ ਨਾਲ ਆਪਾਂ ਤਾਂ ਉਹਦੇ 'ਚ ਕਦਰਾਂ ਕੀਮਤਾਂ ਵੀ ਪਾਉਣੀਆਂ।
ਬਿਲਕੁਲ ਬਿਲਕੁਲ। ਜੀ।
ਉਹਨੂੰ ਰਿਸਪੈਕਟ ਕਰਨੀ ਵੀ ਆਉਣੀ ਚਾਹੀਦੀ ਆ। ਮੈਂ ਦੇਖਿਆ ਬਹੁਤ ਬੱਚੇ ਹੁਸ਼ਿਆਰ ਬਹੁਤ ਹੁੰਦੇ, ਪਰ ਉਹਨੂੰ ਗੱਲ ਕਰਨ ਦੀ ਅਕਲ ਨਹੀਂ ਹੁੰਦੀ, ਤਮੀਜ਼ ਨਹੀਂ ਹੁੰਦੀ, ਵੱਡਿਆਂ ਨਾਲ ਆਦਰ ਕਿੱਦਾਂ ਕਰਨਾ, ਬਿਹੇਵ ਕਿੱਦਾਂ ਕਰਨਾ, ਕਲਾਸ 'ਚ ਵਰਤਾਓ ਕਿੱਦਾਂ ਕਰਨਾ, ਆਪਣੇ ਭੈਣ ਭਰਾਵਾਂ ਨਾਲ ਕਿਵੇਂ ਰਹਿਣਾ ਹੈ, ਕਿਵੇਂ ਅਸੀਂ ਮਿਲ ਵੰਡ ਕੇ ਚੀਜ਼ਾਂ ਖਾਣੀਆਂ ਹੈ ਨਾ।
ਬਿਲਕੁਲ ਬਿਲਕੁਲ। ਅੱਜ ਕੱਲ੍ਹ ਇਹ ਚੀਜ਼ ਆਮ ਦੇਖਣ ਨੂੰ ਮਿਲਣ ਲੱਗ ਗਈ ਹੈ।
ਜਾਂ ਘਰ ਦੇ ਵਿੱਚ ਪਹਿਲਾਂ ਹੁੰਦਾ ਸੀ ਬਈ ਕਿੰਨੇ ਕਿੰਨੇ ਭੈਣ ਭਰਾ ਹੁੰਦੇ ਸੀਗੇ, ਉਹਨਾਂ ਨੇ ਹਰੇਕ ਚੀਜ਼ ਸ਼ੇਅਰ ਕਰਕੇ ਖਾਣੀ।
ਜੀ। ਬਿਲਕੁਲ।
ਉਹ ਚੀਜ਼ਾਂ ਖਤਮ ਹੋ ਗਈਆਂ, ਉਹ ਖਤਮ ਹੋ ਰਹੀਆਂ। ਕਿਉਂ ਖਤਮ ਹੋ ਰਹੀਆਂ? ਕਿਉਂਕਿ ਅਸੀਂ ਸਿਰਫ ਅੰਕੜੇ ਲੈ ਕੇ ਬਹਿ ਗਏ, ਅਸੀਂ ਉਹ ਚੀਜ਼ਾਂ ਵੱਲ ਤਾਂ ਧਿਆਨ ਹੀ ਨਹੀਂ ਦੇ ਰਹੇ, ਜਦੋਂ ਕਿ ਮਾਪਿਆਂ ਨੂੰ ਚਾਹੀਦਾ ਏ ਬਈ ਆਪਾਂ ਨੰਬਰਾਂ ਦੇ ਚੱਕਰਾਂ 'ਚ ਨਾ ਪਈਏ, ਬੱਚਿਆਂ ਦਾ ਪੂਰਾ ਆਲ ਰਾਊਂਡ ਡਿਵੈਲਪਮੈਂਟ ਕਹਿ ਲਓ ਆਪਾਂ ਵੀ ਉਹਨਾਂ ਦੀ ਪੂਰੀ ਫਿਜ਼ੀਕਲ ਹੋ ਗਈ, ਜਿਹਦੇ ਵਿੱਚ ਉਹਨਾਂ ਦਾ ਸੋਸ਼ਲ ਡਿਵੈਲਪਮੈਂਟ ਵੀ ਹੋ ਗਿਆ, ਉਹਦੇ ਵੱਲ ਵੀ ਅਸੀਂ ਧਿਆਨ ਦਈਏ ਵੀ ਸਮਾਜ ਦੇ ਵਿੱਚ ਉਹ ਵਿਚਰਦਾ ਕਿਵੇਂ ਆ।
ਬਿਲਕੁਲ। ਜੀ। ਜੀ।
ਉਹਨੂੰ ਸਹਿਣਸ਼ੀਲਤਾ ਵੀ ਆਉਣੀ ਚਾਹੀਦੀ ਉਹਦੇ ਵਿੱਚ, ਕਿਉਂਕਿ ਸਹਿਣਸ਼ੀਲਤਾ ਤਾਂ ਖਤਮ ਹੋ ਰਹੀ ਆ, ਉਹ ਕੁਛ ਹੱਦ ਤੱਕ ਅਸੀਂ ਖਤਮ ਕਰ ਰਹੇ ਆ, ਜਦੋਂ ਅਸੀਂ ਆਪਣੇ ਬੱਚਿਆਂ ਦਾ ਕੰਪੈਰੀਜ਼ਨ ਕਰ ਰਹੇ ਆ ਗੁਆਂਢੀ ਦੇ ਬੱਚਿਆਂ ਨਾਲ ਵੀ ਹਾਂ, ਗੁਆਂਢੀ ਦੇ ਬੱਚੇ ਦੇ ਇੰਨੇ ਨੰਬਰ ਆ ਗਏ, ਤੇਰੇ ਨੰਬਰ ਕਿਉਂ ਨਹੀਂ ਆਏ?
ਜੀ। ਬਿਲਕੁਲ ਬਿਲਕੁਲ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਕੰਪੈਰੀਜ਼ਨ ਕਰਨਾ ਹੈ ਤਾਂ ਇਸ ਚੀਜ਼ ਨੂੰ ਲੈ ਕੇ ਕਰੋ ਵੀ ਇਹ ਦੱਸੋ ਆਪਣੇ ਬੱਚੇ ਨੂੰ ਵੀ ਤੇ ਜੇ ਉਹਦੇ ਵਿੱਚ ਇਹ ਗੁਣ ਹੈ ਤਾਂ ਤੇਰੇ 'ਚ ਉਹਦੇ ਨਾਲ ਵਧੀਆ ਗੁਣ ਆਹ ਵਾਲਾ ਹੈ।
ਹਾਂ,
ਉਹਨੂੰ ਸਮਝਾਓ ਤਾਂ ਕਿ ਉਹਦਾ ਮਾਇੰਡ ਪੋਜ਼ੀਟਿਵ ਰਹੇ।
ਆਪਾਂ ਬੱਚੇ ਨੂੰ ਇੱਕ ਚੰਗਾ ਨਾਗਰਿਕ, ਪਹਿਲੀ ਗੱਲ ਤਾਂ ਇੱਕ ਚੰਗਾ ਇਨਸਾਨ ਬਣਨ ਲਈ ਆਪਾਂ ਪ੍ਰੇਰਿਤ ਕਰੀਏ।
ਬਿਲਕੁਲ। ਤੇ ਉਹਦੀ ਸੋਚ ਨੂੰ ਪੋਜ਼ੀਟਿਵ ਕਰਨਾ ਸਾਡਾ ਆਪਣਾ ਫਰਜ਼ ਵੀ ਹੈ।
ਹਾਂ, ਮੈਂ ਇੱਥੇ ਇੱਕ ਗੱਲ ਕਹਾਂਗੀ, ਸਾਡੇ ਇੱਕ ਸੀ ਕੋਈ ਨੋਨ ਸੀਗੇ, ਉਹ ਜਿਹੜੇ ਸੀ ਨਾ ਸਾਡੇ ਰਿਸ਼ਤੇਦਾਰ ਸੀ, ਉਹਨਾਂ ਨੇ ਕੀ ਕਰਨਾ, ਉਹਨਾਂ ਦੇ ਬੇਟਾ ਸੀਗਾ, ਬੇਟੇ ਨੂੰ ਉਹਨਾਂ ਨੇ ਪਲੱਸ 2 ਦੇ ਵਿੱਚ ਬੇਟੇ 'ਤੇ ਇੰਨਾ ਬਰਡਨ ਪਾਇਆ ਹੋਇਆ ਉਹਨਾਂ ਨੇ, ਇੰਨਾ ਵੀ ਉਹਦੇ ਐਨਕਾਂ ਵੀ ਲੱਗ ਗਈਆਂ, ਸਾਰਾ ਦਿਨ ਉਹਨਾਂ ਨੇ ਕਮਰੇ 'ਚ ਬੈਠਾ ਰਹਿਣਾ।
ਜੀ।
ਉਹਨਾਂ ਨੇ ਕਹਿਣਾ ਵੀ ਬੱਚੇ ਦੀ ਜੇ ਕੋਈ ਆਇਆ ਘਰ ਦੇ ਵਿੱਚ, ਕੋਈ ਵੀ ਆਉਂਦਾ, ਉਹਨੇ ਕਹਿਣਾ ਵੀ ਸਾਡਾ ਬੱਚਾ ਤਾਂ ਜੀ ਪੜ੍ਹਦਾ ਬਹੁਤ ਹੈ, ਸਾਰਾ ਦਿਨ ਲੱਗਿਆ ਰਹਿੰਦਾ, ਇਹਨੇ ਤਾਂ ਟੈਸਟ ਕਲੀਅਰ ਕਰ ਹੀ ਲੈਣਾ।
ਇਹਨੇ ਤਾਂ ਨੀਟ ਟੈਸਟ ਇਹਨੇ ਤਾਂ ਕਲੀਅਰ ਕਰ ਲੈਣਾ, ਸਾਨੂੰ ਪਤਾ ਸਾਡਾ ਬੱਚਾ ਤਾਂ ਇੰਨਾ ਇੰਟੈਲੀਜੈਂਟ। ਉਹ ਬੱਚੇ ਦੇ ਵਿੱਚ ਉਨੀ ਕਾਬਲੀਅਤ ਨਹੀਂ ਸੀਗੀ, ਉਹ ਬੱਚਾ ਇਸ ਯੋਗ ਨਹੀਂ ਸੀਗਾ ਵੀ ਉਹ ਕਲੀਅਰ ਕਰ ਸਕੇ ਟੈਸਟ, ਜਾਂ ਉਹਦਾ ਇੰਟਰਸਟ ਹੀ ਨਹੀਂ ਸੀ ਉਸ ਵੱਲ ਨੂੰ।
ਉਹਨੂੰ ਫੋਰਸ ਕੀਤਾ ਜਾ ਰਿਹਾ ਸੀ।
ਉਹਨੂੰ ਫੋਰਸ ਇੱਦਾਂ ਸੀਗਾ, ਜਦੋਂ ਉਹਦੇ ਪੇਰੈਂਟਸ ਨੇ ਹਰੇਕ ਦੇ ਸਾਹਮਣੇ ਕਹਿਣਾ ਵੀ ਇਹਦੇ ਤਾਂ ਸਾਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ, ਇਹਨੇ ਤਾਂ ਮਿੰਟ 'ਚ ਕਲੀਅਰ ਕਰ ਲੈਣਾ।
ਬਿਲਕੁਲ।
ਉਹ ਉਸ ਚੀਜ਼ ਨੂੰ ਉਹ ਮਤਲਬ ਦਿਮਾਗ 'ਤੇ ਲੈ ਗਿਆ ਇਹ ਗੱਲ ਵੀ ਮੇਰੇ ਪੇਰੈਂਟਸ ਮੇਰੇ ਤੋਂ ਕੀ ਆਸਾਂ ਕਰ ਰਹੇ ਆ ਅਤੇ ਮੈਂ ਉਹ ਚੀਜ਼ 'ਤੇ ਉੱਥੇ ਨਹੀਂ ਪਹੁੰਚ ਰਿਹਾ, ਹੈ ਨਾ?
ਤੇ ਮੈਂ ਕੀ ਖਰਾ ਨਹੀਂ ਉਤਰ ਪਾ ਰਿਹਾ।
ਜਾਂ ਮੈਂ ਉਹ ਚੀਜ਼ ਮੈਨੂੰ ਮੇਰਾ ਇੰਟਰਸਟ ਨਹੀਂ ਬਣ ਰਿਹਾ ਉਸ ਚੀਜ਼ 'ਚ, ਮੇਰੀ ਰੁਚੀ ਨਹੀਂ ਬਣ ਰਹੀ।
ਜੀ ਜੀ ਜੀ।
ਉਹ ਜਿਹੜੀ ਮਾੜੀ ਮੋਟੀ ਉਹਦੀ ਰੁਚੀ ਸੀਗੀ, ਇੱਕ ਸੀਗੀ ਵੀ ਮੈਂ ਪੇਰੈਂਟਸ ਨੂੰ ਖੁਸ਼ ਕਰਨ ਦੇ ਲਈ ਜਾਂ ਕਿੱਦਾਂ ਵੀ ਆ, ਥੋਪੀ ਹੋਈ ਗੱਲ ਸੀਗੀ ਜਿਹੜੀ ਉਹ ਨਿਭਾਉਣ ਲਈ ਤਿਆਰ ਵੀ ਸੀਗਾ, ਪਰ ਉਹਦਾ ਜਦੋਂ ਉਹਦੇ ਪੇਰੈਂਟਸ ਨੇ ਟੈਨਸ਼ਨ ਹੀ ਨਹੀਂ ਹੈਗੀ, ਉਹ ਚੀਜ਼ਾਂ ਉਹਨੂੰ ਟੈਨਸ਼ਨ ਦੇ ਗਈਆਂ। ਉਸ ਬੱਚੇ ਨੂੰ ਉਹ ਚੀਜ਼ਾਂ ਟੈਨਸ਼ਨ ਦੇ ਗਈਆਂ।
ਬਿਲਕੁਲ।
ਈਵਨ ਉਸ ਬੱਚੇ ਨੇ ਮਤਲਬ ਇੰਨਾ ਉਹਦੇ 'ਤੇ ਇਹ ਚੀਜ਼ ਦੇ 'ਤੇ ਭਾਰ ਪਿਆ।
ਉਹਨੇ ਦਿਮਾਗ 'ਚ ਇਹਨਾਂ ਚੀਜ਼ਾਂ ਨੂੰ, ਗੱਲਾਂ ਨੂੰ ਆਪਣੇ ਘਰ ਬਣਾ ਲਿਆ।
ਹਾਂ, ਉਹ ਬੱਚਾ ਬਿਮਾਰ ਰਹਿਣ ਲੱਗ ਗਿਆ। ਬਿਮਾਰ ਕਿਆ, ਚਿੜਚਿੜਾ ਹੋ ਗਿਆ ਬਿਲਕੁਲ। ਇਹ ਮਤਲਬ ਇੱਕ ਕਮਰੇ 'ਚ ਬੰਦ ਕਹਿ ਲਓ ਵੀ ਕਿਸੇ ਨਾਲ ਮਿਲਣ ਵਰਤਨ ਉਹਦਾ ਖਤਮ ਹੋ ਗਿਆ ਬੱਚੇ ਦਾ।
ਮਾਨਸਿਕ ਤੌਰ ਤੇ ਬਿਲਕੁਲ ਪਰੇਸ਼ਾਨ ਹੋ ਗਿਆ।
ਹਾਂ, ਫਿਰ ਉਹਦੇ ਪੇਰੈਂਟਸ ਨੂੰ ਹੌਲੀ ਹੌਲੀ ਜਦੋਂ ਉਹਨਾਂ ਨੇ ਦੇਖਿਆ ਨਾ ਵੀ ਰੋਟੀ ਵੀ ਨਹੀਂ ਖਾ ਰਿਹਾ ਚੰਗੀ ਤਰ੍ਹਾਂ, ਕਮਰੇ 'ਚ ਬੰਦ, ਫਿਰ ਉਹਨਾਂ ਨੂੰ ਹੌਲੀ ਹੌਲੀ ਮਤਲਬ ਥੋੜ੍ਹਾ ਜਿਹਾ ਉਹਨਾਂ ਦੇ ਦਿਮਾਗ 'ਚ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਅੱਜ ਤੋਂ 6 ਮਹੀਨੇ ਪਹਿਲਾਂ ਬੱਚਾ ਸਾਡਾ ਕਿਸ ਤਰ੍ਹਾਂ ਦਾ ਸੀਗਾ, ਹੈ ਨਾ? 6 ਮਹੀਨੇ ਪਹਿਲਾਂ ਕੀ ਉਹ ਸੀ ਅਤੇ ਹੁਣ ਉਹਦੇ 'ਚ ਕੀ ਚੱਲ ਰਿਹਾ। ਅਤੇ ਫਿਰ ਉਹਨਾਂ ਨੇ ਥੋੜ੍ਹਾ ਜਿਹਾ ਕੌਂਸਲਿੰਗ ਉਹਨਾਂ ਪੇਰੈਂਟਸ ਦੀ ਵੀ, ਜਦੋਂ ਉਹਨਾਂ ਦੇ ਅਧਿਆਪਕਾਂ ਨਾਲ ਗੱਲ ਕੀਤੀ, ਅਧਿਆਪਕਾਂ ਨੇ ਵੀ ਉਹਨਾਂ ਨੂੰ ਥੋੜ੍ਹਾ ਸਮਝਾਇਆ। ਫਿਰ ਉਹਨਾਂ ਨੇ ਬੱਚੇ ਨੂੰ ਪਿਆਰ ਦੇ ਨਾਲ ਵੀ ਤੂੰ ਜਿਹੜੀ ਫੀਲਡ 'ਚ ਤੂੰ ਜਾਣਾ ਚਾਹੁੰਦਾ ਹੈ, ਤੂੰ ਉੱਥੇ ਜਾ। ਫਿਰ ਬੱਚਾ ਹੌਲੀ ਹੌਲੀ ਸੈੱਟ ਹੋਇਆ, ਵਾਪਸ ਆਇਆ ਇੱਕ ਤਰ੍ਹਾਂ ਨਾਲ ਉਹ ਜ਼ਿੰਦਗੀ 'ਚ ਵਾਪਸ ਪਰਤਿਆ, ਨਹੀਂ ਉਹ ਤਾਂ ਬਿਲਕੁਲ ਹੀ।
ਜੀ ਜੀ ਬਿਲਕੁਲ। ਉਹ ਵੀ ਜੇ ਪੇਰੈਂਟਸ ਦੀ ਦੁਬਾਰਾ ਸਪੋਰਟ ਰਹੀ ਹੈ ਤਾਂ ਠੀਕ ਹੋਇਆ ਜੀ, ਨਹੀਂ ਤਾਂ ਕੁਝ ਪੇਰੈਂਟਸ ਆਪਣੀ ਜਿੱਦ ਲੈ ਕੇ ਬੈਠ ਜਾਂਦੇ ਨੇ ਕਿ ਨਹੀਂ ਜੀ, ਜੇ ਉਹਦੇ 80% ਹੈ ਤਾਂ ਸਾਡੇ ਬੱਚੇ ਦੇ 90 ਤੋਂ ਘੱਟ ਆਣੇ ਨਹੀਂ ਚਾਹੀਦੇ।
ਹਾਂ ਹਾਂ, ਇਹ ਮਾਪਿਆਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਇਹ ਚੀਜ਼ਾਂ ਗਲਤ ਨੇ। ਬਿਲਕੁਲ ਬਿਲਕੁਲ। ਜੇ ਕੋਈ ਫਸਟ ਡਿਵੀਜ਼ਨ ਨਾਲ ਆਇਆ ਤਾਂ ਤੁਸੀਂ ਕਲਾਸ 'ਚ ਟੌਪ ਕਰੋ, ਆਪਾਂ ਇਹ ਕਹਿੰਦੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਹੀ ਅਸੀਂ ਅੱਜ ਕੱਲ੍ਹ ਬਹੁਤ ਫੋਰਸ ਕਰ ਰਹੇ ਹਾਂ। ਮੇਰੇ ਅਕੋਰਡਿੰਗ ਇਹ ਚੀਜ਼ ਗਲਤ ਹੈ।
ਅਸੀਂ
ਬੱਚੇ ਨੂੰ ਇਹ ਦੇਖੋ ਕਿ ਬੱਚੇ ਦੇ ਵਿੱਚ ਗੁਣ ਕਿਹੜੇ ਕਿਹੜੇ ਨੇ, ਕੁਝ ਕਲਚਰਲ ਐਕਟੀਵਿਟੀਜ਼ ਹੈ ਨਾ।
ਨਹੀਂ, ਮੈਂ ਤੁਹਾਨੂੰ ਉਹੀ ਕਹਿੰਦੀ ਹਾਂ ਨਾ, ਅੱਜ ਕੱਲ੍ਹ ਬੱਚੇ ਦੇਖੋ, ਮੇਰੇ ਜਿਹੜੇ ਪਹਿਲੀ ਦੂਜੀ ਦੇ ਬੱਚੇ ਹੀ ਆ, ਉਹੀ ਉਹਨਾਂ ਨੂੰ ਬੜਾ ਹੁੰਦਾ, ਹਾਏ ਮੇਰੇ ਇੱਕ ਨੰਬਰ ਘੱਟ ਗਿਆ, ਮੇਰਾ ਦੋ ਨੰਬਰ ਘੱਟ ਗਏ। ਉਹ ਵੀ ਨੰਬਰਾਂ ਦੀ ਖੇਡ 'ਚ ਆ। ਉਹਨਾਂ ਨੂੰ ਇਹ ਆ ਵੀ ਪਤਾ ਨਹੀਂ ਕਿਹੜੀ ਗੇਮ ਚੱਲ ਰਹੀ ਹੈ। ਕੋਈ ਜ਼ਿੰਦਗੀ ਹੈ, ਕੋਈ ਖੇਡ ਥੋੜ੍ਹੀ ਹੈ ਇਹ।
ਬਿਲਕੁਲ ਬਿਲਕੁਲ।
ਇਹ ਗੇਮ ਨਹੀਂ ਹੈਗੀ ਇੱਕ, ਹੈ ਨਾ? ਬੱਚਿਆਂ ਨੂੰ ਇਹ ਕਹੋ ਵੀ ਤੁਸੀਂ ਬਸ ਆਪਣੀ ਮਿਹਨਤ ਨਾਲ ਜਿੰਨੇ ਕੁ ਤੁਸੀਂ ਜੋਗੇ ਹੈਗੇ ਆ, ਜਿੰਨੇ ਤੁਹਾਡੇ ਨੰਬਰ ਆ ਰਹੇ ਆ, ਉਹਦੇ 'ਚ ਖੁਸ਼ ਹੋਣਾ ਸਿੱਖੋ।
ਬਿਲਕੁਲ।
ਠੀਕ ਹੈ। ਅਤੇ ਕਈ ਬੱਚੇ ਹੁਣ ਮੈਂ ਦੇਖਿਆ ਵੀ ਚੀਟਿੰਗ ਕਰਕੇ ਸੋਚਦੇ ਆ ਵੀ ਅਸੀਂ ਪਾਸ ਹੋ ਜਾਈਏ, ਸਾਡੇ ਵੱਧ ਨੰਬਰ ਲੈ ਜਾਈਏ ਅਸੀਂ ਚੀਟਿੰਗ ਕਰਕੇ, ਨਕਲ ਮਾਰ ਕੇ, ਉਹ ਵੀ ਗਲਤ ਗੱਲ ਹੈ, ਹੈ ਨਾ।
ਵੱਧ ਪਰਸੈਂਟੇਜ ਲੈ ਲੈਂਦੇ ਆ। ਜੀ। ਉਹ ਵੀ ਗਲਤ ਗੱਲ ਹੈ। ਜਿਹੜਾ ਪੜ੍ਹਦਾ ਬੱਚਾ ਉਹ ਥੋੜ੍ਹਾ ਫਿਰ ਇਸ ਚੀਜ਼ ਨੂੰ ਲੈ ਕੇ ਡਿਪਰੈਸਡ ਹੋ ਜਾਂਦਾ ਹੈ।
ਹਾਂਜੀ, ਇਹ ਗੱਲਾਂ ਬਹੁਤ ਮਾਇਨੇ ਰੱਖਦੀਆਂ।
ਜੀ ਜੀ। ਮੈਂ ਇਹ ਚੀਜ਼ਾਂ ਸੋਚਦੀ ਹੁੰਦੀ ਹਾਂ ਕਈ ਵਾਰੀ, ਜਿੱਦਾਂ ਹੁਣ ਮੈਂ ਉਸ ਦਿਨ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਪੋਸਟ ਦੇਖ ਰਹੀ ਸੀ ਕਿ ਇੱਦਾਂ ਦਾ ਹੈ ਨਾ ਸੁਸਾਈਡ ਬਾਰੇ ਫੇਰ ਦੁਬਾਰਾ ਆ ਰਹੀ ਸੀਗੀ, ਰੀਪੋਸਟ ਹੋ ਰਹੀ ਸੀ। ਅਤੇ ਮੈਂ ਇਹ ਚੀਜ਼ਾਂ ਸੋਚਦੀ ਹੁੰਦੀ ਕਿ ਅਸੀਂ ਆਪਣੇ ਬੱਚੇ ਨੂੰ ਕਿਉਂ ਫੋਰਸ ਕਰਦੇ ਹਾਂ। ਕਈ ਵਾਰੀ ਕੀ ਹੁੰਦਾ, ਕੁਛ ਬੱਚੇ ਵੀ ਜਿੱਦਾਂ ਹੁਣ ਕਲਚਰਲ ਐਕਟੀਵਿਟੀਜ਼ 'ਚ ਇੰਨੇ ਜ਼ਿਆਦਾ ਸ਼ਾਰਪ ਹੁੰਦੇ ਨੇ, ਅਤੇ ਆਪਾਂ ਇਹ ਦੇਖਦੇ ਹਾਂ ਕਿ ਅਸੀਂ ਉਸ ਬੱਚੇ ਨੂੰ ਕਲਚਰਲ ਐਕਟੀਵਿਟੀਜ਼ ਜਾਂ ਸਪੋਰਟਸ ਐਕਟੀਵਿਟੀਜ਼ ਤੋਂ ਹਟਾ ਕੇ ਉਹਨੂੰ ਸਿਰਫ ਸਟੱਡੀ ਵੱਲ ਲੈ ਕੇ ਜਾ ਰਹੇ ਹਾਂ।
ਮੈਂ ਉਹੀ ਕਹਿੰਦੀ ਨਾ, ਕਈ ਪੇਰੈਂਟਸ ਇੱਦਾਂ ਦੇ ਹੁੰਦੇ ਆ, ਉਹ ਸੋਚਦੇ ਆ ਵੀ ਜੋ ਅਸੀਂ ਨਹੀਂ ਬਣੇ ਨਾ, ਉਹ ਸਾਡੇ ਬੱਚੇ ਬਣ ਜਾਣ।
ਜੀ।
ਉਹਨਾਂ ਦੀ ਆਪਣੀ ਰੀਝ ਹੁੰਦੀ ਵੀ ਅਸੀਂ ਇਹ ਬਣਨਾ ਸੀ, ਸਾਨੂੰ ਹਾਲਾਤ ਨੇ ਬਣਨ ਨਹੀਂ ਦਿੱਤਾ, ਸਾਨੂੰ ਮੌਕਾ ਨਹੀਂ ਮਿਲਿਆ, ਸਾਡੇ ਬੱਚਿਆਂ ਨੂੰ ਮੌਕਾ ਮਿਲੇ।
ਬਿਲਕੁਲ।
ਪਰ ਉਹ ਬੱਚਿਆਂ ਦੀ ਰੀਝ ਵੀ ਦੇਖਣ ਵੀ ਬੱਚਿਆਂ ਦੀ ਰੀਝ ਕਿੱਧਰ ਨੂੰ ਆ, ਬੱਚੇ ਕਿੱਧਰ ਜਾਣਾ ਚਾਹੁੰਦੇ ਆ।
ਜੀ ਜੀ ਜੀ।
ਅੱਜ ਤੁਸੀਂ ਉਹਨਾਂ ਬੱਚਿਆਂ ਨਾਲ ਧੱਕਾ ਕਰ ਰਹੇ ਆ, ਕੱਲ੍ਹ ਨੂੰ ਉਹ ਆਪਣੇ ਆਉਣ ਵਾਲੇ ਆਪਣੇ ਬੱਚਿਆਂ ਨਾਲ ਧੱਕਾ ਕਰਨਗੇ, ਹੈ ਨਾ।
ਬਿਲਕੁਲ ਬਿਲਕੁਲ।
ਵੀ
ਇਸ ਚੀਜ਼ ਲਈ ਨਾ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਜਿਸ ਤਰ੍ਹਾਂ ਆਪਾਂ ਥੋੜ੍ਹਾ ਬੱਚਾ ਜਦ ਅੱਜ ਕੱਲ੍ਹ ਕੀ ਹੈ, ਬੱਚਿਆਂ 'ਚ ਮਾਇੰਡ ਡਿਵੈਲਪਮੈਂਟ ਬਹੁਤ ਛੇਤੀ ਹੋ ਰਿਹਾ ਹੈ। ਇਹ ਚੀਜ਼ ਬਹੁਤ ਦੇਖਣ ਨੂੰ ਮਿਲਦੀ, ਮਾਇੰਡ ਡਿਵੈਲਪਮੈਂਟ ਇੰਨਾ ਹੋ ਰਿਹਾ ਹੈ ਕਿ ਆਪਾਂ ਛੋਟੇ ਜਿਹੇ ਬੱਚੇ ਨੂੰ ਵੀ ਜਿਹੜੀ ਚੀਜ਼ ਸਾਨੂੰ 10 ਸਾਲ ਬਾਅਦ ਪਤਾ ਲੱਗੀ ਸੀ, ਅੱਜ ਕੱਲ੍ਹ ਉਹ 4 ਸਾਲ ਦੇ ਬੱਚੇ ਨੂੰ ਵੀ ਪਤਾ ਹੋਊਗੀ।
ਮੈਂ
ਠੀਕ ਹੈ ਨਾ? ਅਤੇ ਉਸ ਚੀਜ਼ ਨੂੰ ਲੈ ਕੇ ਮੈਂ ਤੁਹਾਨੂੰ, ਮੇਰੇ ਅਕੋਰਡਿੰਗ ਤਾਂ ਮੇਰਾ ਇਹੀ ਵਿਚਾਰ ਰਹੇਗਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਜਿਹੜਾ ਕੁਝ ਵੀ ਉਹ ਬਣਨਾ ਚਾਹੁੰਦੇ, ਉਹਨਾਂ ਦਾ ਏਮ, ਜੇ ਤੁਸੀਂ ਆਪਣਾ ਏਮ ਉਹਨਾਂ ਦੇ ਵਿੱਚ ਪਾਉਣਾ ਚਾਹੁੰਦੇ ਤਾਂ ਉਹਨਾਂ ਨੂੰ ਸ਼ੁਰੂ ਤੋਂ ਥੋੜ੍ਹਾ ਜਿਹਾ ਇਸ ਚੀਜ਼ ਲਈ ਫੋਕਸ ਕਰਵਾਉਣਾ ਸ਼ੁਰੂ ਕਰੋ।
ਉਹਨਾਂ ਦੀਆਂ ਬੱਚਿਆਂ ਦੀਆਂ ਫੀਲਿੰਗਸ ਨੂੰ ਸਮਝੀਏ ਪਹਿਲਾਂ ਤਾਂ ਆਪਾਂ ਉਹਨਾਂ ਦੇ ਅਹਿਸਾਸ ਨੂੰ ਸਮਝੀਏ ਵੀ ਉਹ ਕੀ ਚਾਹੁੰਦੇ ਆ, ਹੈ ਨਾ, ਉਹ ਕੀ ਚਾਹੁੰਦੇ ਆ, ਉਹ ਜ਼ਰੂਰੀ ਹੈ।
ਜੀ। ਬਿਲਕੁਲ। ਬਿਲਕੁਲ।
ਜੇਕਰ ਉਹ ਜੋ ਚਾਹੁੰਦੇ ਆ ਅਸੀਂ ਉਸ ਚੀਜ਼ 'ਚ ਸਪੋਰਟ ਕਰਦੇ ਆ, ਤਾਂ ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਰੋਕ ਨਹੀਂ ਸਕਦੀ। ਉਹ ਚੀਜ਼ ਉਹ ਬਣਨਗੇ, ਉਹ ਉਸ ਜਿਹੜੀ ਵੀ ਉਹਨਾਂ ਦਾ ਟੀਚਾ ਹੈ ਜ਼ਿੰਦਗੀ ਦਾ, ਜੋ ਉਹ ਬਣਨਾ ਚਾਹੁੰਦੇ ਆ, ਉਸ ਫੀਲਡ 'ਚ ਉਹ ਸਫਲਤਾ ਪ੍ਰਾਪਤ ਕਰਨਗੇ ਹੀ ਕਰਨਗੇ, ਹੈ ਨਾ।
ਬਿਲਕੁਲ। ਜੀ ਜੀ ਜੀ।
ਪਰ ਅੱਜ ਜਦੋਂ ਅਸੀਂ ਬੱਚਿਆਂ 'ਤੇ ਥੋਪ ਰਹੇ ਆ, ਉਹਨਾਂ ਦੀ ਮਾਨਸਿਕ ਸਥਿਤੀ ਇਸ ਤਰ੍ਹਾਂ ਦੀ ਬਣ ਰਹੀ ਹੈ ਬੱਚਿਆਂ ਦੀ, ਜਾਂ ਬਣ ਗਈ ਆਪਾਂ ਕਹਿ ਲਓ, ਵੀ ਉਹ ਅੰਦਰੋਂ ਅੰਦਰੀ ਚਿੜਚਿੜੇ ਹੋ ਰਹੇ ਆ ਬੱਚੇ, ਹੈ ਨਾ। ਉਹਨਾਂ ਦੇ ਚਿੜਚਿੜਾਪਨ ਹੈ ਜਿਹੜਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਅੱਗੇ ਸਮੱਸਿਆ ਬਣ ਰਿਹਾ ਉਹਨਾਂ ਲਈ।
ਬਿਲਕੁਲ।
ਹਾਂ, ਕਿਉਂਕਿ ਅਸੀਂ ਜਦੋਂ ਪੜ੍ਹਦੇ ਸੀ ਜਾਂ ਜਿੱਦਾਂ ਵੀ ਹੈ, ਜੇ ਸਾਨੂੰ ਕੋਈ ਝਿੜਕਦਾ ਸੀ ਨਾ, ਜਾਂ ਸਾਡੀ ਕੋਈ ਗਲੀ ਗੁਆਂਢ 'ਚ ਵੀ ਝਿੜਕਦਾ ਸੀ, ਜਾਂ ਤਾਏ ਚਾਚੇ ਝਿੜਕਦੇ ਸੀ, ਅਸੀਂ ਉਸ ਗੱਲ ਨੂੰ ਅਸੀਂ ਆਦਰ ਦੇ ਲਈ ਉਹ ਕਰਦੇ ਸੀ ਵੀ ਹਾਂ ਸਾਨੂੰ ਝਿੜਕਿਆ, ਅਸੀਂ ਡਰਦੇ ਸੀ, ਸਾਡੇ ਮਨਾਂ ਦੇ ਵਿੱਚ ਡਰ ਹੁੰਦਾ ਸੀ ਉਹਨਾਂ ਦਾ।
ਜੀ।
ਅੱਜ ਕੱਲ੍ਹ ਬੱਚਿਆਂ ਦੇ ਮਨਾਂ 'ਚ ਡਰ ਹੈ ਨਹੀਂ, ਖਤਮ ਹੋ ਗਿਆ। ਜੇ ਕੋਈ ਗੁਆਂਢੀ ਝਿੜਕ ਵੀ ਦਿੰਦਾ ਹੈ ਨਾ, ਤਾਂ ਉਹ ਅੱਖਾਂ ਦਿਖਾਉਂਦੇ ਆ ਗੁਆਂਢੀਆਂ ਨੂੰ ਵੀ ਬੱਚੇ ਅੱਖਾਂ ਦਿਖਾਉਂਦੇ ਆ ਵੀ ਆਹ ਅੰਕਲ ਨੇ ਸਾਨੂੰ ਝਿੜਕ ਕੇ ਦਿੱਤਾ, ਆਂਟੀ।
ਬਿਲਕੁਲ। ਚਾਚਾ ਤਾਇਆ ਹੀ ਨਹੀਂ ਝਿੜਕ ਸਕਦਾ, ਗੁਆਂਢੀ ਤਾਂ ਬਹੁਤ ਦੂਰ ਦੀ ਗੱਲ ਹੈ।
ਹਾਂ, ਵੀ ਸਾਨੂੰ ਕਿਉਂਕਿ ਪਰਿਵਾਰ ਟੁੱਟ ਗਏ ਹੁਣ, ਸੰਯੁਕਤ ਪਰਿਵਾਰ ਤੋਂ ਛੋਟੀ ਫੈਮਲੀਜ਼ ਆ ਗਈਆਂ, ਤਾਏ ਚਾਚੇ ਰਹਿ ਗਏ ਆਪਣੇ ਇੱਧਰ ਉੱਧਰ, ਸਾਰੇ ਖਿੱਲਰ ਗਏ ਪਰਿਵਾਰ।
ਜੀ ਜੀ। ਬਿਲਕੁਲ। ਖਿਲਰ ਗਏ।
ਖਿੱਲਰੇ ਹੋਏ ਫਿਰ ਆਂਢੀ ਗੁਆਂਢੀ ਹੋਆ, ਜੇ ਕੋਈ ਕੁਛ ਕਹਿ ਵੀ ਦਿੰਦਾ ਹੈ ਤਾਂ ਇੱਥੇ ਮਾਪਿਆਂ ਦੀ ਵੀ ਗਲਤੀ ਆ। ਜੇ ਤੁਹਾਡੇ ਬੱਚੇ ਨੂੰ ਕੋਈ ਗੁਆਂਢੀ ਤੁਹਾਡੇ ਬੱਚੇ ਦੀ ਸ਼ਿਕਾਇਤ ਲਾ ਰਿਹਾ ਤਾਂ ਉਸਦੀ ਜੜ ਤੱਕ ਪਹੁੰਚਣ ਦੀ ਕੋਸ਼ਿਸ਼ ਤਾਂ ਕਰੋ ਵੀ ਸਾਡੇ ਬੱਚੇ ਦੀ ਕਿਤੇ ਗਲਤੀ ਨਾ ਹੋਵੇ, ਹੈ ਨਾ?
ਬਿਲਕੁਲ। ਬਿਲਕੁਲ।
ਆਪਾਂ ਕੀ ਕਰਦੇ? ਆਪਾਂ ਬੱਚਿਆਂ ਨੂੰ ਕਈ ਵਾਰ ਸਪੋਰਟ ਦੇ ਦਿੰਦੇ ਆ। ਆਪਾਂ ਕਹਿੰਦੇ ਲੈ ਸਾਡੇ ਬੱਚੇ ਨੂੰ ਗੁਆਂਢੀ ਨੇ ਕਹਿ ਕਿੱਦਾਂ ਦਿੱਤਾ, ਉਹ ਫਲਾਣੇ ਨੇ ਸਾਡੇ ਬੱਚੇ ਨੂੰ ਕਿੱਦਾਂ ਕਹਿ ਤਾ, ਸਾਡਾ ਬੱਚਾ ਤਾਂ ਸ਼ਰਾਰਤ ਕਰ ਹੀ ਨਹੀਂ ਸਕਦਾ। ਇੱਥੇ ਸਾਡੀ ਵੀ ਗਲਤੀ ਆ।
ਬਿਲਕੁਲ। ਦੇਖੋ, ਦੋਨੇ ਜੇ ਕਹਿੰਦੇ ਨਾ ਵੀ ਤਾੜੀ ਦੋਹੇ ਹੱਥਾਂ ਨਾਲ ਵੱਜਦੀ ਹੈ, ਨੁਕਸ ਤਾਂ ਦੋਨੇ ਪਾਸੇ ਹੀ ਹੁੰਦਾ ਹੈ ਨਾ।
ਹਾਂ।
ਤਾਂ ਜੇ ਹੁਣ ਅਸੀਂ ਕਹਿ ਦਈਏ ਵੀ ਹਾਂਜੀ ਗੁਆਂਢੀ ਸਹੀ ਹੈ, ਹਨਾ, ਤਾਂ ਸਾਡਾ ਬੱਚਾ ਗਲਤ, ਇਹ ਵੀ ਗਲਤ ਗੱਲ ਹੈ। ਤੁਸੀਂ ਦੋਨਾਂ ਚੀਜ਼ਾਂ ਵੱਲ ਦੇਖੋ ਤੇ ਬੱਚੇ ਨੂੰ ਵੀ ਪਿਆਰ ਨਾਲ ਸਮਝਾਓ,
ਹਾਂ, ਮੈਂ ਉਹੀ ਕਹਿੰਦੀ ਨਾ, ਉਹਦੀ ਜੜ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ।
ਤਾਂ ਕਿ ਬੱਚੇ ਨੂੰ ਵੀ ਡਰ ਹੋਵੇ ਕਿ ਹਾਂ ਮੈਨੂੰ ਕੋਈ ਹੋਰ ਵੀ ਦੇਖਦਾ ਮੇਰੇ ਪੇਰੈਂਟਸ ਤੋਂ ਬਿਨਾਂ।
ਹਾਂ, ਵੀ ਗਲਤੀ ਕਿੱਥੇ ਆ, ਹਨਾ? ਅਸੀਂ ਵੀ ਗਲਤ ਹੋ ਸਕਦੇ ਆ, ਬੱਚਾ ਵੀ ਗਲਤ ਹੋ ਸਕਦਾ, ਕੀ ਪਤਾ ਗੁਆਂਢੀ ਵੀ ਗਲਤ ਹੋਣ ਜਾਂ ਕੋਈ ਗੱਲ ਹੋਰ ਵੀ ਹੋ ਸਕਦੀ, ਨਿਕਲ ਸਕਦੀ ਆ।
ਬਿਲਕੁਲ ਬਿਲਕੁਲ। ਜੀ ਜੀ।
ਉਹਦੀ ਤਹਿ ਤੱਕ ਤਾਂ ਪਹੁੰਚੀਏ ਆਪਾਂ।
ਬਿਲਕੁਲ।
ਉਹ ਤਹਿ ਤੱਕ ਕਿੱਦਾਂ ਪਹੁੰਚਣੀ, ਉਹ ਤਾਂ ਗੱਲਬਾਤ ਨਾਲ ਹੋਣੀ ਹੈ। ਲੜਾਈ ਝਗੜਾ ਤਾਂ ਕੋਈ ਮਸਲਾ ਨਹੀਂ ਹੋਇਆ, ਕੋਈ ਹੱਲ ਨਹੀਂ ਹੋਇਆ, ਹਨਾ, ਕਿਸੇ ਮਸਲੇ ਦਾ।
ਆਪਾਂ ਆਪਣੇ ਨਾ ਇੱਕ ਜਿੱਦਾਂ ਦੇਖਦੇ ਹਾਂ, ਜਿੱਦਾਂ ਤੁਸੀਂ ਕਾਉਂਸਲਿੰਗ ਦੀ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਹੇ ਸੀਗੇ, ਤਾਂ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਜੋ ਮਾਹੌਲ ਬਣਦਾ ਜਾ ਰਿਹਾ ਦਿਨ ਪਰ ਦਿਨ ਬੱਚਿਆਂ ਦੀ, ਹੈ ਨਾ, ਮਾਨਸਿਕ ਤੌਰ 'ਤੇ, ਹੈ ਨਾ, ਉਹ ਰੋਗੀ ਹੋ ਰਹੇ ਨੇ, ਤਾਂ ਉਹਦੇ ਲਈ ਪੇਰੈਂਟਸ ਨੂੰ ਵੀ ਆਪਣਿਆਂ ਨੂੰ ਬੱਚਿਆਂ ਨੂੰ ਕਾਉਂਸਲਿੰਗ ਕਰਨੀ ਚਾਹੀਦੀ, ਮੀਨਸ ਕਿ ਆਪਸ 'ਚ ਬੈਠ ਕੇ ਡਿਸਕਸ ਕਰਨਾ ਚਾਹੀਦਾ ਹੈ, ਹੈ ਨਾ।
ਦੇਖੋ, ਮੈਂ ਉਹੀ ਗੱਲ ਹੁਣ ਮੈਂ ਕਹਿ ਰਹੀ ਆ।
ਨਹੀਂ, ਬੱਚੇ ਆਉਂਦੇ ਆ ਸਕੂਲੋਂ, ਚਲੋ ਜੀ ਟਿਊਸ਼ਨ ਤੋਰ 'ਤੇ, ਟਿਊਸ਼ਨ ਤੋਂ ਆਏ, ਸ਼ਾਮ ਨੂੰ ਰੋਟੀ ਖਿਲਾਏ, ਪੜ੍ਹੋ, ਆਪਣਾ ਸਕੂਲ ਦਾ ਕੰਮ ਕਰੋ ਜੀ, ਪਓ।
ਹਾਂ ਇਹ
ਪਹਿਲਾਂ ਕੀ ਹੁੰਦਾ ਸੀ, ਆਪਾਂ ਇਕੱਠੇ ਪੈਂਦੇ ਸੀਗੇ, ਹੈ ਨਾ, ਤਾਂ ਜੇ ਹੁਣ ਅਸੀਂ ਕਹਿ ਦਈਏ ਵੀ ਹਾਂਜੀ ਗੁਆਂਢੀ ਸਹੀ ਹੈ, ਹੈ ਨਾ, ਤਾਂ ਸਾਡਾ ਬੱਚਾ ਗਲਤ, ਇਹ ਵੀ ਗਲਤ ਗੱਲ ਹੈ। ਤੁਸੀਂ ਦੋਨਾਂ ਚੀਜ਼ਾਂ ਵੱਲ ਦੇਖੋ ਤੇ ਬੱਚੇ ਨੂੰ ਵੀ ਪਿਆਰ ਨਾਲ ਸਮਝਾਓ,
ਹਾਂ, ਮੈਂ ਉਹੀ ਕਹਿੰਦੀ ਨਾ, ਉਹਦੀ ਜੜ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ।
ਤਾਂ ਕਿ ਬੱਚੇ ਨੂੰ ਵੀ ਡਰ ਹੋਵੇ ਕਿ ਹਾਂ ਮੈਨੂੰ ਕੋਈ ਹੋਰ ਵੀ ਦੇਖਦਾ ਮੇਰੇ ਪੇਰੈਂਟਸ ਤੋਂ ਬਿਨਾਂ।
ਹਾਂ, ਵੀ ਗਲਤੀ ਕਿੱਥੇ ਆ, ਹਨਾ? ਅਸੀਂ ਵੀ ਗਲਤ ਹੋ ਸਕਦੇ ਆ, ਬੱਚਾ ਵੀ ਗਲਤ ਹੋ ਸਕਦਾ, ਕੀ ਪਤਾ ਗੁਆਂਢੀ ਵੀ ਗਲਤ ਹੋਣ ਜਾਂ ਕੋਈ ਗੱਲ ਹੋਰ ਵੀ ਹੋ ਸਕਦੀ, ਨਿਕਲ ਸਕਦੀ ਆ।
ਬਿਲਕੁਲ ਬਿਲਕੁਲ। ਜੀ ਜੀ।
ਉਹਦੀ ਤਹਿ ਤੱਕ ਤਾਂ ਪਹੁੰਚੀਏ ਆਪਾਂ।
ਬਿਲਕੁਲ।
ਉਹ ਤਹਿ ਤੱਕ ਕਿੱਦਾਂ ਪਹੁੰਚਣੀ, ਉਹ ਤਾਂ ਗੱਲਬਾਤ ਨਾਲ ਹੋਣੀ ਹੈ। ਲੜਾਈ ਝਗੜਾ ਤਾਂ ਕੋਈ ਮਸਲਾ ਨਹੀਂ ਹੋਇਆ, ਕੋਈ ਹੱਲ ਨਹੀਂ ਹੋਇਆ, ਹਨਾ, ਕਿਸੇ ਮਸਲੇ ਦਾ।
ਆਪਾਂ ਆਪਣੇ ਨਾ ਇੱਕ ਜਿੱਦਾਂ ਦੇਖਦੇ ਹਾਂ, ਜਿੱਦਾਂ ਤੁਸੀਂ ਕਾਉਂਸਲਿੰਗ ਦੀ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਹੇ ਸੀਗੇ, ਤਾਂ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਜੋ ਮਾਹੌਲ ਬਣਦਾ ਜਾ ਰਿਹਾ ਦਿਨ ਪਰ ਦਿਨ ਬੱਚਿਆਂ ਦੀ, ਹੈ ਨਾ, ਮਾਨਸਿਕ ਤੌਰ 'ਤੇ, ਹੈ ਨਾ, ਉਹ ਰੋਗੀ ਹੋ ਰਹੇ ਨੇ, ਤਾਂ ਉਹਦੇ ਲਈ ਪੇਰੈਂਟਸ ਨੂੰ ਵੀ ਆਪਣਿਆਂ ਨੂੰ ਬੱਚਿਆਂ ਨੂੰ ਕਾਉਂਸਲਿੰਗ ਕਰਨੀ ਚਾਹੀਦੀ, ਮੀਨਸ ਕਿ ਆਪਸ 'ਚ ਬੈਠ ਕੇ ਡਿਸਕਸ ਕਰਨਾ ਚਾਹੀਦਾ ਹੈ, ਹੈ ਨਾ।
ਦੇਖੋ, ਮੈਂ ਉਹੀ ਗੱਲ ਹੁਣ ਮੈਂ ਕਹਿ ਰਹੀ ਆ।
ਨਹੀਂ, ਬੱਚੇ ਆਉਂਦੇ ਆ ਸਕੂਲੋਂ, ਚਲੋ ਜੀ ਟਿਊਸ਼ਨ ਤੋਰ 'ਤੇ, ਟਿਊਸ਼ਨ ਤੋਂ ਆਏ, ਸ਼ਾਮ ਨੂੰ ਰੋਟੀ ਖਿਲਾਏ, ਪੜ੍ਹੋ, ਆਪਣਾ ਸਕੂਲ ਦਾ ਕੰਮ ਕਰੋ ਜੀ, ਪਓ।
ਹਾਂ ਇਹ
ਪਹਿਲਾਂ ਕੀ ਹੁੰਦਾ ਸੀ, ਆਪਾਂ ਇਕੱਠੇ ਪੈਂਦੇ ਸੀਗੇ, ਹੈ ਨਾ, ਤਾਂ 100 ਗੱਲਾਂ ਹੁੰਦੀਆਂ ਸੀਗੀਆਂ।
ਮੈਂ ਉਹੀ ਗੱਲ ਕਰ ਰਹੀ ਹਾਂ ਨਾ, ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ ਬੱਚਿਆਂ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਅੱਜ ਮੈਂ ਦੇਖ ਰਹੀ ਹਾਂ 14 14 15 15 ਸਾਲਾਂ ਦੇ ਬੱਚਿਆਂ ਨੂੰ ਆਪਾਂ ਸਕੂਟਰ ਫੜਾ ਤੇ, ਠੀਕ ਹੈ, ਮਾਂ ਬਾਪ ਦੀ ਕਮਾਈ ਦੇ ਸਕੂਟਰ ਲੈ ਕੇ ਘੁੰਮ ਰਹੇ ਆ ਔਰ ਇੰਨੀ ਤੇਜ਼ ਚਲਾ ਰਹੇ ਆ, ਉਹਨਾਂ ਨੂੰ ਟ੍ਰੈਫਿਕ ਰੂਲਸ ਦਾ ਨਹੀਂ ਪਤਾ ਹੈਗਾ।
ਬਿਲਕੁਲ ਬਿਲਕੁਲ। ਬਿਲਕੁਲ। ਬਿਲਕੁਲ।
ਜੇ ਕਿਸੇ ਦੇ ਵਿੱਚ ਉਹ ਕੋਈ ਨੁਕਸਾਨ ਵੀ ਕਰਦੇ ਆ, ਜੇ ਕਿਸੇ ਦਾ ਨੁਕਸਾਨ ਵੀ ਕਰਦੇ ਨੇ, ਉਲਟਾ ਆਕੜ ਕੇ ਖੜ੍ਹਦੇ ਆ, ਉਹ ਸੋਰੀ ਫੀਲ ਨਹੀਂ ਕਰਦੇ ਹੈਗੇ ਵੀ ਸਾਡੇ ਤੋਂ ਗਲਤੀ ਹੋ ਗਈ, ਸਾਡੀ ਇੱਥੇ ਗਲਤੀ ਸੀ, ਅਸੀਂ ਅੱਗੇ ਤੋਂ ਉਸ ਗਲਤੀ ਨੂੰ ਸੁਧਾਰੀਏ।
ਉਹਨਾਂ ਦੇ ਦਿਲ 'ਚ ਡਰ ਹੀ ਨਹੀਂ ਹੈਗਾ। ਬਿਲਕੁਲ।
ਨਹੀਂ, ਇਸ ਤਰ੍ਹਾਂ ਨਹੀਂ, ਉਲਟਾ ਆਕੜਦੇ ਆ। ਮੈਂ ਤੁਹਾਡੇ ਆਪਣੇ ਨਾਲ ਹੀ ਗੱਲ ਸਾਂਝੀ, ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਹੁਣ ਇੱਕ ਘਟਨਾ। ਆਹ ਥੋੜ੍ਹੇ ਦਿਨ ਦੀ ਪਹਿਲਾਂ ਦੀ ਗੱਲ ਹੈ, ਬੱਸ ਸਟੈਂਡ ਦੇ ਉੱਤੇ ਇੱਕ 15 ਕੁ ਸਾਲ ਦਾ ਮੁੰਡਾ ਹੋਣਾ, ਇੰਨੀ ਤੇਜ਼ ਉਹ ਆਪਣਾ ਸਕੂਟਰ ਮੇਰੇ ਅੱਗੇ ਤੋਂ, ਮੇਰੇ ਕੋਲੋਂ ਲੈ ਕੇ ਲੰਘਿਆ, ਖਹਿ ਕੇ ਲੰਘਿਆ ਇੱਕ ਤਰ੍ਹਾਂ ਨਾਲ। ਮੈਂ ਬ੍ਰੇਕ ਲਾਈ, ਬਚ ਗਈ। ਅਤੇ ਮੇਰੇ ਮੂੰਹ 'ਚੋਂ ਇੱਕਦਮ ਇਹੀ ਗੱਲ ਨਿਕਲੀ, ਮੈਂ ਕਿਹਾ ਬੇਵਕੂਫ। ਮੇਰੇ ਮੂੰਹ 'ਚੋਂ ਇੱਕਦਮ ਨਿਕਲੀ ਜਦੋਂ ਮੈਂ ਆਪਣਾ ਬਚਾਅ ਕੀਤਾ। ਅੱਗੇ ਜਾ ਕੇ ਉਹਨੇ ਰੋਕ ਕੇ ਖੜ੍ਹ ਗਿਆ ਸਕੂਟਰ, ਜਦੋਂ ਕਿ ਉਹਦੀ ਗਲਤੀ ਵੀ ਸੀਗੀ।
ਅੱਛਾ।
ਮੈਨੂੰ ਕਹਿ ਰਿਹਾ ਉਹ, ਕਹਿੰਦਾ ਤੁਸੀਂ ਮੈਨੂੰ ਬੇਵਕੂਫ ਕਿਹਾ। ਦੇਖੋ, ਮੈਂ ਹੈਰਾਨ, ਇੱਕ 14-15 ਸਾਲ ਦਾ ਮੁੰਡਾ ਮੈਨੂੰ ਕਹਿ ਰਿਹਾ ਬੱਸ ਸਟੈਂਡ 'ਤੇ ਰੋਕ ਕੇ, ਤੁਸੀਂ ਮੈਨੂੰ ਬੇਵਕੂਫ ਕਿਹਾ।
ਉਹਦੀ ਮੈਂਟੈਲਿਟੀ ਦੇਖੋ ਕਿੱਥੇ ਚਲੀ ਗਈ।
ਮੈਂ ਕਿਹਾ ਹਾਂ, ਮੈਂ ਕਿਹਾ। ਕਿਉਂ ਕਿਹਾ? ਮੈਂ ਕਿਹਾ ਤੂੰ ਆਪਣਾ ਸਕੂਟਰ ਮੇਰੇ ਵਿੱਚ ਮਾਰਨਾ ਸੀਗਾ, ਮੈਂ ਡਿੱਗਣਾ ਸੀ, ਨਾਲ ਮੇਰੇ ਬੇਟੀ ਬੈਠੀ ਹੋਈ ਪਿੱਛੇ। ਅਤੇ ਉਲਟਾ ਮੈਨੂੰ ਕਹਿੰਦਾ ਤੁਸੀਂ ਡਿੱਗੇ ਤਾਂ ਨਹੀਂ, ਵੱਜਿਆ ਤਾਂ ਨਹੀਂ?
ਸੋਚ ਦੇਖੋ ਨਾ, ਉਹਦੀ ਸੋਚ ਕਿੱਥੇ ਜਾ ਰਹੀ ਹੈ।
ਹਾਂ, ਵੱਜਿਆ ਤਾਂ ਨਹੀਂ, ਡਿੱਗੇ ਤਾਂ ਨਹੀਂ, ਕੁਝ ਹੋਇਆ ਤਾਂ ਨਹੀਂ? ਮੈਂ ਕਿਹਾ ਫਿਰ ਇਹਦਾ ਮਤਲਬ ਮੈਨੂੰ ਉਡੀਕ ਕਰਨੀ ਚਾਹੀਦੀ ਸੀ ਵੀ ਕੁਛ ਹੋਵੇ, ਤੂੰ ਮੈਨੂੰ ਸਿੱਟ ਜਾਵੇ ਬੱਸ ਸਟੈਂਡ 'ਤੇ, ਨਾਲ ਮੇਰੀ ਬੇਟੀ ਦੇ ਸੱਟ ਲੱਗੇ, ਮੇਰੇ ਸੱਟ ਲੱਗੇ, ਜਾਂ ਤੇਰੇ ਵੀ ਲੱਗ ਸਕਦੀ ਸੀ ਸੱਟ।
ਕੁਝ ਵੀ ਹੋ ਸਕਦਾ ਸੀ।
ਹਾਂ, ਇਹ ਜ਼ਰੂਰੀ ਨਹੀਂ ਹੈ ਵੀ ਮੇਰੇ ਹੀ ਸੱਟ ਲੱਗਣੀ ਸੀ, ਤੂੰ ਵੀ ਡਿੱਗ ਸਕਦਾ ਸੀਗਾ।
ਬਿਲਕੁਲ।
ਬੱਸ ਸਟੈਂਡ ਹੈ, ਇੰਨੀਆਂ ਗੱਡੀਆਂ ਆ ਰਹੀਆਂ, ਕੋਈ ਵੀ ਵੱਡੀ ਦੁਰਘਟਨਾ ਵਾਪਰ ਸਕਦੀ ਸੀ। ਇਹਦਾ ਮਤਲਬ ਇਹ ਹੋ ਗਿਆ ਵੀ ਤੂੰ ਉਸ ਚੀਜ਼ ਨੂੰ ਅੰਜਾਮ ਦੇਣਾ ਸੀ ਉਸ ਘਟਨਾ ਨੂੰ। ਅਤੇ ਉਲਟਾ, ਹਾਂ, ਉਲਟਾ ਹਾਲੇ 15 ਕੁ ਸਾਲ ਦਾ ਮੁੰਡਾ ਉਹ, ਇੰਨੀ ਉਮਰ ਵੀ ਨਹੀਂ ਸੀ ਉਹਦੀ ਲੱਗਦੀ, ਅਤੇ ਮੈਨੂੰ ਕਹਿ ਰਿਹਾ ਤੁਹਾਨੂੰ ਪਤਾ ਮੈਂ ਪ੍ਰੈਸ ਰਿਪੋਰਟਰ ਆ।
ਕੋਈ ਟਾਰਗੇਟ ਰੱਖਿਆ ਹੋਏਗਾ ਨਾ।
ਮੈਨੂੰ ਧਮਕੀ ਦੇ ਰਿਹਾ ਉਹ, 15 ਕੁ ਸਾਲ ਦਾ ਮੁੰਡਾ।
ਅੱਛਾ ਜੀ। ਤੁਸੀਂ ਕਹਿਣਾ ਸੀ ਫਿਰ ਵੀ ਲਿਆਓ ਪ੍ਰੈਸ ਰਿਪੋਰਟਰ ਦਾ ਕਾਰਡ।
ਹਾਂ, ਮੈਨੂੰ ਕਹਿੰਦਾ ਪ੍ਰੈਸ ਰਿਪੋਰਟਰ। ਮੈਂ ਕਿਹਾ ਅੱਛਾ, ਪਹਿਲੀ ਗੱਲ ਤਾਂ ਤੂੰ ਪ੍ਰੈਸ ਰਿਪੋਰਟਰ ਹੈ ਨਹੀਂ, ਹੈ ਨਾ? ਪਹਿਲੀ ਗੱਲ ਤਾਂ ਮੈਂ ਤੇਰੀ ਉਮਰ ਦੇਖ ਰਹੀ, ਤੂੰ ਪ੍ਰੈਸ ਰਿਪੋਰਟਰ ਹੈ ਜਾਂ ਕੀ ਆ? ਨਹੀਂ ਹੈ, ਕੁਛ ਨਹੀਂ ਹੈ ਤੂੰ। ਦੂਜੀ ਗੱਲ, ਜੇ ਤੂੰ ਪ੍ਰੈਸ ਰਿਪੋਰਟਰ ਵੀ ਹੈ, ਤੂੰ ਠੇਕਾ ਲੈ ਲਿਆ ਵੀ ਤੂੰ ਤੇਜ਼ ਚਲਾਊਂਗਾ?
ਤੁਸੀਂ ਲੋਕ ਦੁਨੀਆ ਨੂੰ ਵੀ ਮਾਰੋਗੇ ਫਿਰ।
ਨਹੀਂ, ਵੀ ਤੂੰ ਸਕੂਟਰ ਤੇਜ਼ ਚਲਾਊਂਗਾ। ਮੈਂ ਕਿਹਾ ਇਹਦਾ ਮਤਲਬ ਤੂੰ ਕੋਈ ਠੇਕਾ ਲੈ ਲਿਆ ਵੀ ਜੇ ਤੂੰ ਪ੍ਰੈਸ ਰਿਪੋਰਟਰ ਵੀ ਹੈਗਾ।
ਇਹ ਕਿਸ ਚੀਜ਼ ਦੀ ਧਮਕੀ ਹੋਈ ਹੈ ਨਾ?
ਤੇ ਹਾਂ, ਤੇ ਉਹ ਮੁੰਡਾ 15 ਕੁ ਸਾਲ ਦਾ ਮੁੰਡਾ, ਉਹ ਸਾਡੇ ਉੱਥੇ ਹੀ ਕੋਈ ਨੋਨ ਸੀਗੇ, ਉਹ ਕਹਿੰਦੇ ਦੀਦੀ ਤੁਸੀਂ ਇਹਨਾਂ ਨੂੰ ਜਾਣਦੇ ਹੋ, ਇਹਨੂੰ ਮੁੰਡੇ ਨੂੰ ਮੈਂ ਜਾਣਦਾ ਚੰਗੀ ਤਰ੍ਹਾਂ, ਇਹ ਕੌਣ ਹੈ। ਤੇ ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਇਹ ਨਾ ਪੜ੍ਹਿਆ ਪੁੜ੍ਹਿਆ ਹੈ ਨਹੀਂ, ਮੁੰਡਾ ਅਵਾਰਾ ਹੀ ਇੱਦਾਂ ਹੀ ਘਰ ਦੇ ਵਿੱਚੋਂ ਨਸ਼ੇ ਨੁਸ਼ੇ ਕਰਦਾ ਇਹ, ਅਤੇ ਇਹ ਪੇਂਟ ਦਾ ਕੰਮ ਕਰਦਾ ਕਿਤੇ, ਪਿਓ ਉਹਦਾ ਵਿਚਾਰਾ ਅਖਬਾਰ ਵੇਚਦਾ।
ਦੱਸੋ।
ਉਹਨੇ ਮੈਨੂੰ ਕਿਹਾ, ਕਹਿੰਦਾ ਇਹਨੂੰ ਕੋਈ ਬਹਿਸ ਕਰਨ ਦੀ ਇਹਦੇ ਨਾਲ ਉਹ ਨਹੀਂ ਹੈ, ਇਹ ਬੇਵਕੂਫ ਕਿਸਮ ਦਾ ਇਨਸਾਨ ਹੈ, ਮੈਂ ਹੈਰਾਨ ਰਹਿ ਗਈ ਵੀ ਦੇਖੋ, 10-15 ਸਾਲ ਦੀ ਹਾਲੇ ਤੇਰੀ ਏਜ ਹੈ, ਹੁਣ ਤੂੰ ਨਸ਼ਿਆਂ 'ਚ ਪੈ ਗਿਆ, ਹੁਣੇ ਤੂੰ ਵੱਡਿਆਂ ਨਾਲ ਤੈਨੂੰ ਗੱਲ ਕਰਨ ਦੀ ਅਕਲ ਨਹੀਂ, ਤੂੰ ਅੱਖਾਂ ਦਿਖਾ ਰਿਹਾ, ਤੂੰ ਧਮਕੀਆਂ ਦੇ ਰਿਹਾ ਏ, ਅਤੇ ਕੱਲ੍ਹ ਕਿਆ ਦਊਂਗੀ।
ਬਿਲਕੁਲ ਬਿਲਕੁਲ।
ਇਹਨਾਂ ਚੀਜ਼ਾਂ ਨੂੰ ਦੇਖ ਕੇ ਡਰ ਵੀ ਲੱਗਦਾ ਕਿਤੇ ਕਿਤੇ, ਫਿਰ ਉਹਦਾ ਜਿਹੜਾ ਹੈਗੀ ਆ ਪੇਰੈਂਟਸ 'ਤੇ ਵੀ ਥੋੜ੍ਹਾ ਜਿਹਾ ਉਂਗਲੀ ਉੱਠਦੀ ਹੈ ਵੀ ਉਹਨਾਂ ਨੇ ਕੀ ਉਹਨੂੰ ਸੰਸਕਾਰ ਦਿੱਤੇ ਆ, ਕਿਸ ਤਰ੍ਹਾਂ ਦਾ ਉਹਦਾ ਰਹਿਣ ਸਹਿਣ, ਹਾਂ, ਕਿੱਦਾਂ ਦਾ ਉਹਦਾ ਰਹਿਣ ਸਹਿਣ ਹੋਏਗਾ, ਕਿੱਦਾਂ ਦੇ ਉਹਦੇ ਯਾਰ ਦੋਸਤ ਹੋਣਗੇ, ਕਿੰਨੀਆਂ ਗੱਲਾਂ ਉੱਠਦੀਆਂ ਨੇ, ਹੈ ਨਾ, ਇੱਕ ਗੱਲ ਦੇ ਵਿੱਚ।
ਜੀ ਜੀ ਜੀ। ਸੰਗਤ ਦਾ ਬਹੁਤ ਅਸਰ ਹੈ ਨਾ ਇਹ। ਬਿਲਕੁਲ ਬਿਲਕੁਲ। ਆਪਣੇ ਮਨ 'ਚ ਤੇ ਇਹ ਹੁੰਦਾ ਕਿ ਚਲੋ ਤੁਸੀਂ ਤਾਂ ਫੇਰ ਵੀ ਆਪਣੇ ਲਈ ਆਵਾਜ਼ ਉਠਾਈ ਹੈ, ਕਈ ਨਹੀਂ ਉਠਾ ਪਾਉਂਦੇ।
ਹਾਂ, ਮਤਲਬ ਅੱਜ ਕੱਲ੍ਹ ਬੱਚਿਆਂ 'ਚ ਹੈ ਹੀ ਨਹੀਂ, ਆਪਾਂ ਕਹਿ ਨਹੀਂ ਸਕਦੇ ਕਿਸੇ ਦੇ ਬੱਚੇ ਨੂੰ ਕੁਛ ਵੀ।
ਬਹੁਤ ਕੁਝ ਹੁੰਦਾ ਹੈ। ਬਿਲਕੁਲ।
ਅਤੇ ਫਿਰ ਉਹਦੇ ਨਾਲ ਉਹਦੇ ਫਾਦਰ ਨਾਲ ਗੱਲ ਹੋਈ, ਉਹ ਵਿਚਾਰਾ ਮੈਨੂੰ ਇੰਨਾ ਤਰਸ ਆਵੇ, ਉਹ ਮੇਰੇ ਤੋਂ ਮਾਫੀਆਂ ਮੰਗੇ, ਹੱਥ ਜੋੜੇ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਜੀ, ਮੇਰੇ ਬੇਟੇ 'ਤੇ ਗਲਤੀ ਹੋ ਗਈ, ਤੁਸੀਂ ਕੋਈ ਹੋਰ ਗੱਲ ਨਾ ਕਰਿਓ। ਮੈਂ ਕਿਹਾ ਦੇਖੋ, ਇਹਦੇ 'ਚ ਤੁਹਾਡੀ ਤਾਂ ਕੋਈ ਗਲਤੀ ਨਹੀਂ, ਹੁਣ ਕੀ ਕਹਿ ਸਕਦੇ ਆਪਾਂ, ਪਰ ਇੰਨੀ ਕੁ ਗੱਲ ਜ਼ਰੂਰ ਸਮਝਾ ਦਿਓ ਆਪਣੇ ਬੇਟੇ ਨੂੰ ਵੀ ਅੱਗੇ ਨੂੰ ਕਿਸੇ ਨੂੰ ਧਮਕੀ ਨਾ ਦੇ ਦੇਵੇ ਅਤੇ ਨਾ ਹੀ ਇੰਨਾ ਤੇਜ਼ ਸਕੂਟਰ ਚਲਾਵੇ, ਵੀ ਦੇਖੋ ਮੈਂ ਤਾਂ ਛੱਡਤਾ, ਅਗਲਾ ਕੋਈ ਨਹੀਂ ਛੱਡਦਾ ਹੁੰਦਾ, ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਵੀ ਇੱਕ ਤੁਸੀਂ ਉਹਨੂੰ ਧਮਕੀ ਦੇ ਰਹੇ ਕਿਸੇ ਬੰਦੇ ਨੂੰ, ਠੀਕ ਹੈ।
ਜੀ
ਅਤੇ ਇਸ ਲਈ ਬਹੁਤ ਜ਼ਰੂਰੀ ਹੈ ਅਸੀਂ ਬੱਚਿਆਂ ਦੀ ਜਿਹੜੀ ਪਰਵਰਿਸ਼ ਹੈ ਨਾ, ਉਹਦੇ ਵੱਲ ਖਾਸ ਧਿਆਨ ਦੇਈਏ, ਹੈ ਨਾ।
ਜੀ ਜੀ।
15-16 ਸਾਲ ਦੀ ਉਮਰ ਹੁੰਦੀ ਹੈ, 15-16 ਸਾਲ ਦੀ ਉਮਰ ਦੇ ਵਿੱਚ ਬੱਚਾ ਕੋਈ ਨਾ ਕੋਈ ਟੀਚਾ ਮਿੱਥ ਲੈਂਦਾ ਆਪਣਾ। ਜਦੋਂ ਇਹ 15-16 ਸਾਲ ਦੀ ਉਮਰ ਦੇ ਵਿੱਚ ਜਿਹੜੇ ਬੱਚੇ ਮਿੱਥ,
ਅੱਜ ਕੱਲ੍ਹ ਤਾਂ 10-12 ਸਾਲ ਦੇ ਬੱਚੇ ਹੀ ਨਹੀਂ ਆਪਣਾ ਏਮ ਸਟਾਰਟ ਕਰ ਲੈਂਦੇ ਕਿ ਮੈਂ ਤਾਂ ਇਹੀ ਬਣਨਾ ਹੈ।
ਹਾਂ, ਉਹੀ ਹੈ ਨਾ, 24-25 ਸਾਲ ਦਾ ਬੱਚਾ ਤਾਂ ਆਰਾਮ ਨਾਲ ਸੈੱਟ ਹੋ ਜਾਂਦਾ ਬੰਦਾ, 24-25 ਸਾਲ ਦਾ ਕਿਸੇ ਨਾ ਕਿਸੇ ਜਿੱਥੇ ਵੀ ਉਹਨੇ ਜੋ ਵੀ ਸੈੱਟ ਹੋਣਾ ਹੈ।
ਬਿਲਕੁਲ ਬਿਲਕੁਲ। ਬਿਲਕੁਲ
ਜੇ ਉਹ ਨਹੀਂ ਸੈੱਟ ਹੋਇਆ 24-25 ਸਾਲ ਦਾ, ਤਾਂ ਉਹਦੇ ਲਈ ਸਟਰਗਲ ਜ਼ਿਆਦਾ ਹੁੰਦੀ ਹੈ, ਮੈਂ ਕਹਿੰਦੀ, ਹੈ ਨਾ।
ਬਿਲਕੁਲ ਬਿਲਕੁਲ। ਮਤਲਬ ਨਿਰਾਸ਼ ਨਾ ਹੋਵੇ। ਆਪਾਂ ਇੱਕ ਵਾਰੀ ਟੌਪਿਕ 'ਚ ਵੀ ਗੱਲ ਕਰੀ ਸੀ, ਆਪਣਾ ਟੀਚਾ ਮਿੱਥ ਲਓ। ਟੀਚਾ ਮਿੱਥਣ ਤੋਂ ਬਾਅਦ ਟੀਚਾ ਵੀ ਨਹੀਂ ਕੰਪਲੀਟ ਹੁੰਦਾ, ਨਿਰਾਸ਼ ਵੀ ਨਹੀਂ ਹੋਣਾ ਤੁਸੀਂ, ਕਿਉਂਕਿ ਹਰ ਇੱਕ ਰਾਹ ਖੁੱਲ੍ਹਦੇ ਨੇ, ਠੀਕ ਹੈ ਨਾ?
ਨਹੀਂ,
ਜੇ ਤੁਸੀਂ ਸੋਚੋਗੇ, ਜਿੱਦਾਂ ਆਪਾਂ ਪਿਛਲੇ ਟੌਪਿਕ 'ਚ ਗੱਲ ਕਰੀ ਸੀਗੀ ਗੌਰਮੈਂਟ ਜੋਬ ਦੇ ਰਿਲੇਟਡ, ਆਪਾਂ ਨੂੰ ਜੋਬ ਨਾ ਮਿਲੇ ਤਾਂ ਸਾਡੇ ਕੋਲ ਬਹੁਤ ਆਪਣੇ ਕੋਲ ਹੱਥੀਂ ਕਿਰਤਾਂ ਨੇ, ਹੈ ਨਾ? ਉਹਨਾਂ ਨੂੰ ਕਰੋ, ਹੈ ਨਾ?
ਮੈਂ ਇਹ ਗੱਲ ਜ਼ਰੂਰ ਕਹੂੰਗੀ ਵੀ ਦੇਖੋ, ਜ਼ਿੰਦਗੀ ਹੈ ਜਿਹੜੀ ਨਾ, ਇਹ ਮਤਲਬ ਉਂਝ ਹੀ ਨਹੀਂ ਇਹਨੂੰ ਉਹ ਕਰੋ, ਮਤਲਬ ਆਪਣਾ ਇੱਕ ਗਲਤ ਸਟੈਪ ਚੱਕਿਆ ਹੋਇਆ, ਜਿਹੜਾ ਇੱਕ ਗਲਤ ਕਦਮ ਜਦੋਂ ਅਸੀਂ ਇੱਕ ਵਾਰ ਜ਼ਿੰਦਗੀ ਦੇ ਵਿੱਚ ਚੱਕ ਲਿਆ, ਤਾਂ ਉਹ ਗਲਤ ਕਦਮ ਨੇ ਸਾਨੂੰ ਪਤਾ ਨਹੀਂ ਕਿੱਥੇ ਤੋਂ ਕਿੱਥੇ ਕੀ ਕੀ ਸਾਨੂੰ ਸਮੱਸਿਆਵਾਂ ਆਉਣੀਆਂ ਅੱਗੇ, ਹੈ ਨਾ।
ਬਿਲਕੁਲ
ਚੱਕਿਆ ਹੋਇਆ ਜਿਹੜਾ ਇੱਕ ਗਲਤ ਕਦਮ ਜਦੋਂ ਅਸੀਂ ਇੱਕ ਵਾਰ ਜ਼ਿੰਦਗੀ ਦੇ ਵਿੱਚ ਚੱਕ ਲਿਆ, ਤਾਂ ਉਹ ਗਲਤ ਕਦਮ ਨੇ ਸਾਨੂੰ ਪਤਾ ਨਹੀਂ ਕਿੱਥੇ ਤੋਂ ਕਿੱਥੇ ਕੀ ਕੀ ਸਾਨੂੰ ਸਮੱਸਿਆਵਾਂ ਆਉਣੀਆਂ ਅੱਗੇ, ਹੈ ਨਾ।
ਬਿਲਕੁਲ
ਅਸੀਂ ਆਪਣੀ ਜ਼ਿੰਦਗੀ ਨਹੀਂ ਰੋਲਣੀ ਹੈਗੀ। ਬੱਚਿਆਂ ਨੇ ਖਾਸ ਕਰਕੇ ਹਰ ਇੱਕ ਸਟੈਪ ਨੂੰ ਸੋਚ ਸਮਝ ਕੇ, ਆਪਣੇ ਮਾਪਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ, ਆਪਣੀ ਪੂਰੀ ਜ਼ਿੰਦਗੀ ਨੂੰ ਧਿਆਨ ਦੇ ਵਿੱਚ ਰੱਖ ਕੇ ਅੱਗੇ ਵਧਣਾ ਜ਼ਰੂਰੀ ਹੈ, ਹੈ ਨਾ।
ਬਿਲਕੁਲ ਬਿਲਕੁਲ।
ਕਿਉਂਕਿ ਇਹ ਜਿਹੜੀ ਛੋਟੀ ਜਿਹੀ ਜ਼ਿੰਦਗੀ ਹੈ ਨਾ, ਸਾਨੂੰ ਪਤਾ ਨਹੀਂ ਕਿੰਨੀਆਂ ਜੂਨਾਂ ਭੁਗਤ ਕੇ ਮਿਲੀ ਹੈ, ਤਾਂ ਸਾਨੂੰ ਇਹਦੀ ਕਦਰ ਕਰਨੀ ਚਾਹੀਦੀ ਹੈ।
ਕਿਉਂਕਿ ਸਾਡੀ
ਅਜੋਈ ਨਾ ਗਵਾਓ ਇਹਨੂੰ, ਇਹਦੀ ਕਦਰ ਕਰੋ।
ਸਾਡੀ ਜ਼ਿੰਦਗੀ ਸਿਰਫ ਸਾਡੀ ਨਹੀਂ ਹੈਗੀ, ਇਹ ਜ਼ਿੰਦਗੀ
ਸਾਡੇ ਨਾਲ ਜੁੜੇ ਕੁਝ ਰਿਸ਼ਤਿਆਂ ਦੀ ਵੀ ਹੈ।
ਹਾਂ, ਸਾਡੇ ਮਾਂ-ਬਾਪ ਜਿਨ੍ਹਾਂ ਨੇ ਪਤਾ ਨਹੀਂ ਕਿੰਨੀਆਂ ਉਮੀਦਾਂ ਦੇ ਨਾਲ ਸਾਨੂੰ ਪਾਲਿਆ, ਪਤਾ ਨਹੀਂ ਕਿੱਥੇ ਕਿੱਥੇ ਉਹਨਾਂ ਨੇ ਆਪਣੀਆਂ ਖਾਹਿਸ਼ਾਂ ਨੂੰ ਮਾਰ ਕੇ ਆਪਣੀਆਂ ਇੱਛਾਵਾਂ ਦੇ ਕਿੰਨੇ ਕਤਲ ਕੀਤੇ ਹੋਣੇ ਆ ਸਾਡੀਆਂ ਇੱਛਾਵਾਂ ਦੀ ਪੂਰਤੀ ਲਈ। ਸੋ ਇੰਨੇ ਸਵਾਰਥੀ ਨਾ ਅਸੀਂ ਬਣੀਏ ਕਿ ਅਸੀਂ ਸਿਰਫ ਆਪਣੇ ਲਈ ਸੋਚੀਏ, ਆਪਣੇ ਘਰ ਪਰਿਵਾਰ, ਆਪਣੇ ਮਾਪਿਆਂ ਲਈ, ਆਪਣੇ ਨਾਲ ਜੁੜੇ ਹੋਏ ਸਾਰੇ ਰਿਸ਼ਤਿਆਂ ਬਾਰੇ ਜ਼ਰੂਰ ਸੋਚੀਏ।
ਖੁਆਇਸ਼ਾਂ ਦੇ ਨਾਲ ਨਾਲ ਮੈਮ ਇਹ ਵੀ ਹੈ, ਜਿਵੇਂ ਕੁਛ ਕੋਲ ਔਲਾਦ ਨਹੀਂ ਹੁੰਦੀ ਤਾਂ ਉਹ ਅਰਦਾਸਾਂ ਕਰ ਕਰਕੇ ਪਰਮਾਤਮਾ ਤੋਂ ਔਲਾਦ ਪ੍ਰਾਪਤ ਕਰਦਾ ਹੈ ਨਾ, ਤੇ ਔਲਾਦ ਮਿਲਣ ਤੋਂ ਬਾਅਦ ਜਦੋਂ ਉਹਨੂੰ ਇੱਦਾਂ ਦਾ ਦੁੱਖ ਆਉਂਦਾ ਹੈ, ਉਹ ਹੋਰ ਮਰ ਜਾਂਦਾ ਹੈ।
ਜੀ, ਮੈਂ ਉਹੀ ਕਹਿ ਰਹੀ ਹਾਂ ਨਾ ਵੀ ਪਤਾ ਨਹੀਂ ਕਿੰਨੇ ਸੁਪਨਿਆਂ ਦੇ ਕਤਲ ਕੀਤੇ ਆ, ਕਿੰਨੀਆਂ ਰਾਤਾਂ ਤੁਹਾਡੀਆਂ ਮਾਵਾਂ ਜਾਗੀਆਂ ਹੋਣੀਆਂ, ਕਿੰਨੀਆਂ ਰਾਤਾਂ ਤੁਹਾਡੇ ਪਿਓ ਨੇ ਨਹੀਂ ਸੋ ਕੇ ਦੇਖਿਆ ਹੋਣਾ ਤੁਹਾਡੇ ਖਾਬਾਂ ਨੂੰ ਪੂਰਾ ਕਰਨ ਲਈ, ਤੁਹਾਡੀਆਂ ਇੱਛਾਵਾਂ ਨੂੰ ਰਾਹ ਦੇਣ ਲਈ। ਸੋ ਅੱਜ ਦਾ ਵਿਸ਼ਾ ਇਹੀ ਸੀਗਾ ਕਿ ਅਸੀਂ ਕੁਝ ਜ਼ਿੰਦਗੀ ਦੇ ਵਿੱਚ ਬਣਨ ਦੇ ਲਈ ਅੱਗੇ ਵਧੀਏ, ਆਪਣੇ ਕਿਸੇ ਟੀਚੇ ਨੂੰ ਮਿੱਥੀਏ ਅੰਕਾਂ ਦੀ ਖੇਡ 'ਚ ਨਾ ਪਈਏ।
ਜੀ,
ਨੰਬਰ 10ਵੀਂ 'ਚ ਕਿੰਨੇ ਸੀ, 12ਵੀਂ 'ਚ ਕਿੰਨੇ ਸੀ, ਇਹ ਤਾਂ ਭੁੱਲ ਜਾਣੇ। ਤੁਸੀਂ ਬਣਨਾ ਕੀ ਆ ਜਾਂ ਕੀ ਬਣੇ ਹੋ, ਇਹ ਤੁਹਾਡੀ ਤਾਂ ਉਮਰ ਤੁਹਾਡੀਆਂ ਇਹ ਗੱਲਾਂ ਜਿਹੜੀਆਂ ਇਹ ਯਾਦ ਰਹਿਣੀਆਂ, ਨਾਲ ਚੱਲਣੀਆਂ ਇਹ, ਹੈ ਨਾ? ਤੁਹਾਡਾ ਭਵਿੱਖ ਇਹਨਾਂ ਗੱਲਾਂ 'ਤੇ ਨਿਰਭਰ ਕਰਦਾ ਹੈ। ਸੋ ਫਿਰ ਮਿਲਾਂਗੇ
ਕੁਝ ਤੇਰੀਆਂ ਕੁਝ ਮੇਰੀਆਂ ਦੇ ਵਿੱਚ ਕੁਝ ਨਵੇਂ ਵਿਚਾਰ ਲੈ ਕੇ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।